ਕਿਸਾਨੀ ਨਾਲ ਜੁੜੇ ਸਾਰੇ ਭੈਣ ਤੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਇਹ ਸਾਡਾ ਆਪਣਾ ਬੀਜ ਤਿਆਰ ਕੀਤਾ ਹੋਇਆ ਸੱਤਲੁਜ 3333, ਜਿਸ ਨੇ ਸਾਨੂੰ ਪਿਛਲੇ ਸਾਲ 29 ਕੁਇੰਟਲ ਦਾ ਝਾੜ ਦਿੱਤਾ ਸੀ ਤੇ ਇਸ ਵਾਰੀ ਅਸੀਂ ਫਿਰ ਦੁਬਾਰਾ ਇਸ ਦੀ ਬਿਜਾਈ ਕਰ ਰਹੇ ਹਾਂ। ਪਿਛਲੀ ਵਾਰ ਸੁਪਰ ਸੀਡਰ ਨਾਲ ਕੀਤੀ ਸੀ ਤੇ ਇਸ ਵਾਰੀ ਅਸੀਂ ਹੈਪੀ ਸੀਡਰ ਦੇ ਨਾਲ ਕਰ ਰਹੇ ਹਾਂ। ਇਸ ਦੇ ਨਾੜ ਬੜੇ ਮੋਟੇ ਤੇ ਕੱਦ ਪੂਰਾ ਲੰਬਾ। ਮੈਂ ਪਿਛਲੀਆਂ ਵੀਡੀਓਆਂ ਦੇ ਵਿੱਚ ਵੀ ਇਸ ਦੇ ਪ੍ਰਤੀ ਮੈਂ ਦੱਸਿਆ ਸੀਗਾ। ਤੇ ਕਿੱਲੇ ਦਾ ਹੈਪੀ ਸੀਡਰ ਦੇ ਨਾਲ ਅਸੀਂ 50 ਕਿਲੋ ਬੀਜ ਪਾ ਰਹੇ ਹਾਂ। ਕਿਸੇ ਵੀ ਵੀਰ ਅਤੇ ਭੈਣ ਨੂੰ ਇਹ ਬੀਜ ਦੀ ਲੋੜ ਹੋਵੇ, ਉਹ ਇਹਨਾਂ ਨੰਬਰਾਂ ਉੱਤੇ ਸੰਪਰਕ ਕਰ ਸਕਦੇ ਹਨ। ਅਤੇ ਜੇ ਟੈਲੀਫੋਨ ਮਿਸ ਕਾਲ ਹੋ ਗਈ ਤਾਂ ਤੁਹਾਨੂੰ ਇਹਨਾਂ ਨੰਬਰਾਂ ਤੋਂ ਦੁਬਾਰਾ ਟੈਲੀਫੋਨ ਆਏਗਾ। ਇਸ ਦੀ ਬਿਜਾਈ ਤੁਸੀਂ 10 ਨਵੰਬਰ ਤੱਕ ਕਰ ਸਕਦੇ ਹੋ, ਜੇ ਝਾੜ ਇਹਦਾ ਪੂਰਾ ਵਧੀਆ ਲੈਣਾ। ਬਿਜਾਈ ਤਾਂ ਉਸ ਤੋਂ ਬਾਅਦ ਵੀ ਹੋ ਜੂ, ਪਰ ਕੇਰ ਦੇ ਬਾਰੇ ਅਸੀਂ ਨਹੀਂ ਕਹਿੰਦੇ ਵੀ ਕੀ ਕਿਸ ਤਰ੍ਹਾਂ ਰਹੂਗਾ। ਥੋੜ੍ਹੀ ਜਿਹੀ ਇਸ ਨੂੰ ਪਿਛਲੀ ਵਾਰੀ ਯੂਨੀਵਰਸਿਟੀ ਦੇ ਮਾਹਰਾਂ ਦੇ ਦੱਸਣ ਮੁਤਾਬਕ ਪੀਲੀ ਅਤੇ ਭੂਰੀ ਕੁੰਗੀ ਦਾ ਹਮਲਾ ਹੋਇਆ ਸੀ। ਇਸ ਵਾਰੀ ਅਸੀਂ ਇਸ ਪ੍ਰਤੀ ਵੀ ਸੋਧ ਕਰਾਂਗੇ ਤਾਂ ਹੋ ਸਕਦਾ ਵੀ ਝਾੜ ਜਿਹੜਾ ਹੈ ਸਾਨੂੰ ਇਸ ਤੋਂ ਵੀ 29 ਕੁਇੰਟਲ ਤੋਂ ਵੀ ਕਿਤੇ ਜ਼ਿਆਦਾ ਮਿਲੇ। ਸਾਡਾ ਇਹ ਅਨੁਮਾਨ ਹੈ ਵੀ ਇਹ 33-33 ਕੁਇੰਟਲ ਤੋਂ ਵੀ ਟੱਪ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।